ਕੁਛ ਕਰੀਏ, ਕੁਛ ਕਰੀਏ, ਨਸ ਨਸ ਮੇਰੀ ਖੋਲੇ, ਹਾਏ ਕੁਛ ਕਰੀਏ। ਕੁਛ ਕਰੀਏ, ਕੁਛ ਕਰੀਏ, ਬਸ ਬਸ ਬੜਾ ਬੋਲੇ, ਅਬ ਕੁਛ ਕਰੀਏ। ਓ ਕੋਈ ਤੋ ਚੱਲ ਜ਼ਿੱਦ ਫੜੀਏ, ਤੂੰ ਬੇਤਰੀਏ ਜਾਂ ਮਰੀਏ, ਹਾਏ ਕੋਈ ਤੋ ਚੱਲ ਜ਼ਿੱਦ ਫੜੀਏ, ਤੂੰ ਬੇਤਰੀਏ ਜਾਂ ਮਰੀਏ। ਚੱਕ ਦੇ ਹੋ ਚੱਕ ਦੇ ਇੰਡੀਆ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਅੱਜ ਦੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਇਹ ਕੀ ਮੁਹਿੰਮ ਹੈ, ਇਹ ਕਿਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ?
ਇਹ ਜੀ ਵੀ ਭਾਰਤ ਸਰਕਾਰ ਵੱਲੋਂ ਸਵੱਛ ਭਾਰਤ ਮਿਸ਼ਨ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਸਾਡਾ ਡਿਪਾਰਟਮੈਂਟ ਸਥਾਨਕ ਸਰਕਾਰ ਵਿਭਾਗ, ਸਾਡੇ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਜੀ ਵੱਲੋਂ ਇਹ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਆ। ਇਹਦੇ ਵਿੱਚ ਜੀ ਸਵੱਛਤਾ ਹੀ ਸੇਵਾ ਦੇ ਤਹਿਤ ਅਸੀਂ ਜਿਹੜਾ ਪਖਵਾੜਾ ਮਨਾ ਰਹੇ ਹਾਂ, ਜਿਹੜਾ ਚੌਦਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਮਨਾਇਆ ਜਾਣਾ। ਇਹਦੇ ਵਿੱਚ ਅਸੀਂ ਰੋਜ਼ਾਨਾ ਆਪਣੇ ਸ਼ਹਿਰ ਦੀ ਹਦੂਦ ਦੇ ਅੰਦਰ ਕੋਈ ਨਾ ਕੋਈ ਐਕਟੀਵਿਟੀ ਅਸੀਂ ਵੱਖ-ਵੱਖ ਸਥਾਨਾਂ 'ਤੇ ਕਰ ਰਹੇ ਹਾਂ। ਇਹ ਅੱਜ ਦੀ ਜਿਹੜੀ ਐਕਟੀਵਿਟੀ ਉਹਦਾ ਹੀ ਇੱਕ ਹਿੱਸਾ ਕਿ ਜਿਹੜੀਆਂ ਸਾਡੀਆਂ ਵਾਟਰ ਬੋਡੀਜ਼ ਆ, ਜਿਸ ਤਰ੍ਹਾਂ ਕਿ ਅਸੀਂ ਪਿੱਛੇ ਵੇਖਦੇ ਸਾਡੇ ਨਹਿਰ ਆ, ਤੋਂ ਨਹਿਰ ਦੇ ਆਲਾ ਦੁਆਲਾ ਦੁਆਲਾ ਅਸੀਂ ਕਿਸ ਤਰ੍ਹਾਂ ਸਾਫ਼ ਰੱਖਣਾ। ਇੱਕ ਤਾਂ ਇਹਦੇ ਮੁਤੱਲਕ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਉਹ ਨਹਿਰ ਦੇ ਵਿੱਚ, ਵਾਟਰ ਬੋਡੀਜ਼ ਦੇ ਵਿੱਚ ਕੋਈ ਵੀ ਗਲਤ ਚੀਜ਼ ਨਾ ਸੁੱਟਣ, ਇਹਨੂੰ ਪਾਣੀ ਨੂੰ ਅਸੀਂ ਗੰਧਲਾ ਨਹੀਂ ਕਰਨਾ, ਅਸੀਂ ਹਵਾ, ਪਾਣੀ ਅਤੇ ਮਿੱਟੀ ਨੂੰ ਸਾਫ਼ ਸੁਥਰਾ ਰੱਖਣਾ। ਤੋ ਅੱਜ ਦਾ ਵਿਸ਼ੇਸ਼ ਮੁਹਿੰਮ ਹੈ ਕਿ ਜਿਹੜਾ ਜਲ ਹੈ ਇਹੋ ਜੀਵਨ ਹੈ, ਅਸੀਂ ਇਸ ਨੂੰ ਕਿਵੇਂ ਸਾਫ਼ ਰੱਖਣਾ, ਉਹਦੇ ਲਈ ਇਹ ਯਤਨਸ਼ੀਲ ਹੈ। ਇਹਦੇ ਲਈ ਅਸੀਂ ਲੋਕਾਂ ਨੂੰ ਜਾਗਰੂਕ ਵੀ ਕੀਤਾ। ਇਹਦੇ ਨਾਲ ਨਾਲ ਇਹ ਨਹਿਰ ਦੇ ਆਲੇ ਦੁਆਲੇ, ਵਾਟਰ ਬਾਡੀ ਦੇ ਆਲੇ ਦੁਆਲੇ ਅਸੀਂ ਸਫਾਈ ਅਭਿਆਨ ਵੀ ਵਿੱਢਿਆ। ਮੇਰੇ ਨਾਲ ਮੇਰੇ ਇੰਸਪੈਕਟਰ ਸ਼੍ਰੀ ਚੰਦਨਪੁਰੀ ਜੀ, ਸਾਰੀ ਟੀਮ ਇਹਦੇ ਵਿੱਚ ਤਤਪਰ ਆ। ਅਸੀਂ ਆਪਣੀਆਂ ਵਾਟਰ ਬੋਡੀਆਂ ਨੂੰ ਕਿਵੇਂ ਸਾਫ਼ ਰੱਖ ਸਕਦੇ ਹਾਂ, ਇਹਦੇ ਲਈ ਅਸੀਂ ਯਤਨਸ਼ੀਲ ਹਾਂ।
ਬਿਲਕੁਲ, ਮਿਹਰਬਾਨੀ ਜੀ। ਇਸੇ ਤਰ੍ਹਾਂ ਹੀ ਸਾਡੇ ਨਾਲ ਇੰਸਪੈਕਟਰ ਸਾਹਿਬ ਚੰਦਰਪੁਰੀ ਜੀ ਵੀ ਜੁੜੇ ਹੋਏ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਅੱਜ ਦੇ ਇਸ ਪ੍ਰੋਗਰਾਮ ਸੰਬੰਧੀ ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਕਿ ਸਾਡੇ ਚੀਫ ਸਾਹਿਬ ਜੀ ਨੇ ਦੱਸਿਆ ਹੀ ਆ ਕਿ ਇੱਕ ਸਫਾਈ ਪੰਦਰਵਾੜਾ ਮਨਾਇਆ ਜਾ ਰਿਹਾ, ਹਰ ਸਾਲ ਹੀ ਇਹ ਆਉਂਦਾ ਵਾ। ਉਹਦੇ ਤਹਿਤ ਅੱਜ ਜਿਹੜਾ ਸੀਗਾ ਨਦੀਆਂ ਦੇ ਆਲੇ ਦੁਆਲੇ, ਨਾਲਿਆਂ ਦੇ ਆਲੇ ਦੁਆਲੇ ਜੀਵੀਪੀ ਪੁਆਇੰਟ ਜਾਂ ਕੋਈ ਹੋਰ ਪੁਆਇੰਟ ਜਿਹੜੇ ਉਹ ਖਤਮ ਕਰਨੇ ਸੀਗੇ ਤੇ ਸਾਫ਼ ਸਫਾਈ ਕਰਨੀ ਸੀਗੀ। ਤੇ ਪਾਣੀ ਜੀਵਨ ਆ, ਸਾਡੀਆਂ ਬੇਸਿਕ ਲੋੜਾਂ ਪਾਣੀ ਤੋਂ ਹੀ ਪੂਰੀਆਂ ਹੁੰਦੀਆਂ, ਇਸ ਕਰਕੇ ਸਭ ਤੋਂ ਪਹਿਲਾਂ ਪਾਣੀ ਨੂੰ ਸਾਫ਼ ਰੱਖਣਾ ਚਾਹੀਦਾ। ਅਸੀਂ ਪਬਲਿਕ ਨੂੰ ਵੱਧ ਤੋਂ ਵੱਧ ਅਵੇਅਰ ਕਰ ਰਹੇ ਹਾਂ ਕਿ ਪਬਲਿਕ ਪਾਣੀ ਦੇ ਵਿੱਚ ਕੂੜਾ ਨਾ ਸੁੱਟੇ, ਇਹਦੇ ਆਲੇ ਦੁਆਲੇ ਕੂੜੇ ਦੇ ਢੇਰ ਨਾ ਲਾਵੇ। ਪਰ ਮਨੁੱਖ ਜਿਹੜਾ ਵਾ, ਤੁਹਾਨੂੰ ਪਤਾ ਵਾ, ਉਹ ਗਲਤੀਆਂ ਦਾ ਪੁਤਲਾ ਵਾ, ਇਨਸਾਨ ਹਮੇਸ਼ਾ ਗਲਤੀਆਂ ਹੀ ਕਰਦਾ ਰਹਿੰਦਾ ਵਾ। ਤੇ ਅਸੀਂ ਉਸ ਗਲਤੀਆਂ ਨੂੰ ਸੁਧਾਰਨ ਵਾਸਤੇ ਕਾਰਪੋਰੇਸ਼ਨ ਵੱਲੋਂ ਜੋ ਡਿਊਟੀ ਲਾਈ ਜਾ ਰਹੀ ਆ, ਉਹ ਸਫਾਈ ਸੇਵਕਾਂ ਦੀ ਸੇਵਾ ਦੇ ਨਾਲ ਅਸੀਂ ਉਹਨੂੰ।
ਬਿਲਕੁਲ ਜੀ, ਬਿਲਕੁਲ। ਬਿਲਕੁਲ, ਧੰਨਵਾਦ ਜੀ। ਜਿੱਥੇ ਤੁਹਾਡੇ ਇਸ ਕੰਮ ਨੂੰ ਸਫਾਈ ਸੇਵਕ ਜਿਹੜੇ ਆ ਬੜਾ ਬਾਖੂਬੀ ਅੰਜਾਮ ਦਿੰਦੇ ਨੇ ਕਿ ਇਸ ਸਫਾਈ ਦੇ ਦਿਨ ਰਾਤ ਲੱਗੇ ਹੋਏ ਨੇ, ਸੋ ਸਾਡੇ ਨਾਲ ਪੀਐਮਆਈਡੀਸੀ ਤੋਂ ਵੀ ਮੈਡਮ ਦਵਿੰਦਰਜੀਤ ਕੌਰ ਨੇ ਤੇ ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਅੱਜ ਦੇ ਇਸ ਸ- ਪ੍ਰੋਗਰਾਮ ਸੰਬੰਧੀ ਕੀ ਕਹਿਣਾ ਚਾਹੋਗੇ। ਹਾਂਜੀ ਮੈਡਮ।
ਹਾਂਜੀ, ਸਾਡਾ ਜੀ ਸਵੱਛਤਾ ਹੀ ਸੇਵਾ ਪ੍ਰੋਗਰਾਮ ਜਿਹੜਾ ਇਹ ਚੌਦਾਂ ਤਰੀਕ ਤੋਂ ਲੈ ਕੇ ਦੋ ਅਕਤੂਬਰ ਤੱਕ ਜਿਹੜਾ ਸਾਡਾ ਚੱਲ ਰਿਹਾ ਹੈ, ਉਹਦੇ ਵਿੱਚ ਵੱਖ-ਵੱਖ ਐਕਟੀਵਿਟੀਆਂ ਕੀਤੀਆਂ ਅਸੀਂ। ਤੇ ਅੱਜ ਵਾਲੀ ਜਿਹੜੀ ਸਾਡੀ ਐਕਟੀਵਿਟੀ ਸੀ, ਉਹ ਸੀਗੀਆਂ ਕਿ ਨਹਿਰਾਂ ਦੀ ਸਾਫ਼ ਸਫਾਈ। ਨਹਿਰਾਂ ਦੇ ਆਲੇ ਦੁਆਲੇ ਜਿਹੜਾ ਵੀ ਲੋਕਾਂ ਨੇ ਪਲਾਸਟਿਕ ਖਿਲਾਰਿਆ ਆ, ਉਹਨੂੰ ਆਪਾਂ ਇਕੱਠਾ ਕਰਕੇ ਤੇ ਨਹਿਰ ਨੂੰ ਸਾਫ਼ ਕਰਨਾ ਤੇ ਲੋਕਾਂ ਨੂੰ ਇੱਕ ਇਹ ਸੁਨੇਹਾ ਦੇਣਾ ਹੈ ਪਲਾਸਟਿਕ ਇਕੱਠਾ ਕਰਕੇ ਕਿ ਪਲਾਸਟਿਕ ਜਿਹੜਾ ਵਾ ਉਹ ਅਸੀਂ ਜਿਹੜਾ ਨਹਿਰਾਂ ਦੇ ਵਿੱਚ ਨਾ ਸੁੱਟੀਏ, ਕਿਉਂਕਿ ਸਾਡੇ ਪਾਣੀ ਨੂੰ ਗੰਧਲਾ ਕਰਦਾ ਆ। ਤੇ ਜੋ ਵੀ ਸਾਡਾ ਹੋਰ ਵੀ ਮੰਦਰਾਂ ਚੋਂ ਕੋਈ ਸਮੱਗਰੀ ਦਾ ਸਮਾਨ ਆ ਜਾਂ ਆਪਾਂ ਜਾਦੂ ਟੂਣੇ ਕਰਕੇ ਜਿਹੜਾ ਨਹਿਰਾਂ ਦੇ ਵਿੱਚ ਸੁੱਟਦੇ ਆ, ਉਹ ਵੀ ਸਾਨੂੰ ਸਮਾਨ ਸੁੱਟ ਕੇ ਤੇ ਨਹਿਰਾਂ ਦੇ ਨੂੰ ਮਤਲਬ ਨਹਿਰਾਂ ਦੇ ਵਿੱਚ ਗੰਦਗੀ ਜਿਹੜੀ ਆ ਉਹ ਨਹੀਂ ਫੈਲਾਉਣੀ ਚਾਹੀਦੀ। ਪਲਾਸਟਿਕ ਵਗੈਰਾ ਜਿਹੜਾ ਆ ਉਹ ਅਸੀਂ ਸੈਪਰੇਟ ਆਪਣੇ ਘਰ ਵਿੱਚ ਰੱਖ ਕੇ ਉਹ ਅਸੀਂ ਆਪਣੇ ਗੱਡੀਆਂ ਵਾਲਿਆਂ ਨੂੰ, ਰੈਗੂਲੇਟਰਾਂ ਨੂੰ ਦੇ ਸਕਦੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੇਖ ਸਕਦੇ ਹੋ ਕਿ ਇਸ ਟੀਮ ਵੱਲੋਂ ਜਿੱਥੇ ਅ, ਨਗਰ ਨਿਗਮ ਵੱਲੋਂ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ, ਸਵੱਛਤਾ ਹੀ ਸੇਵਾ ਦੇ ਤਹਿਤ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ, ਗਾਰਬੇਜ ਫ੍ਰੀ ਜਿਹੜਾ ਆ ਸ- ਅੰਮ੍ਰਿਤਸਰ ਨੂੰ ਕੀਤਾ ਜਾ ਰਿਹਾ, ਤੇ ਮੈਂ ਨਾਲ ਹੀ ਇਹ ਇਹਨਾਂ ਦਾ ਜਿੱਥੇ ਧੰਨਵਾਦ ਕਰਦੇ ਆ, ਉੱਥੇ ਅਸੀਂ ਇਹ ਵੀ ਵੇਖ ਸਕਦੇ ਆ ਕਿ ਨਹਿਰ ਜਿਹੜੀ ਆ, ਤੁਸੀਂ ਅੰਮ੍ਰਿਤਸਰ ਦੇ ਵਿੱਚ ਵੇਖੋ ਇਹਦੀ ਕਿੰਨੀ ਸਫਾਈ ਆ। ਜਿਸ ਤਰੀਕੇ ਨਾਲ ਇੱਥੇ ਅੰਮ੍ਰਿਤਸਰ ਦੇ ਵਿੱਚ ਨਹਿਰਾਂ ਦੀ ਸਫਾਈ ਹੋਈ ਆ, ਇਸੇ ਤਰੀਕੇ ਦੇ ਨਾਲ ਹੀ ਮੈਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਅ, ਪੂਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਸਾਨੂੰ ਪਾਣੀ ਦੀ ਜਿਹੜੀ ਆ ਬਚਤ ਉਹ ਕਰਨੀ ਚਾਹੀਦੀ ਆ ਤੇ ਪਾਣੀ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ। ਪਾਣੀ ਤੋਂ ਬਿਨਾਂ ਸਾਡਾ ਜੀਵਨ ਜਿਹੜਾ ਉਹ ਜੀਵਨ ਨਹੀਂ ਹੈਗਾ। ਸੋ ਬ- ਇਹ ਤੁਸੀਂ ਵੇਖਦੇ ਰਹੋ AKAL KHALSA NEWS। ਇੱਥੇ ਹੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।